ਪੰਜਾਬ ਦੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ scorpio. ਬਾਈ ਜੀ, ਮਾਡਲ ਕਿੰਨਾ ਜੀ?
ਮਾਡਲ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਦੋ ਹਜ਼ਾਰ ਚੌਦਾਂ ਮਾਡਲ।
ਹਾਂਜੀ।
ਟਾਇਰ ਚੈੱਕ ਕਰ ਲਓ, ਟਾਇਰ ਨਵੇਂ ਪਏ ਚਾਰੋਂ ਟਾਇਰ, ਅਲਾਈ ਵੀਲ ਵੀ ਕੰਪਨੀ ਦੇ ਲੱਗੇ ਹੋਏ ਹੈਗੇ।
ਟਾਇਰ ਲਾਏ ਨਵੇਂ ਹੈ ਜੀ। ਹਾਂਜੀ,
ਤੇ ਇੰਟੀਰੀਅਰ ਦੀ ਜੇ ਗੱਲ ਕਰੀਏ ਆਪਾਂ, ਇੱਕ ਵਾਰ ਚੈੱਕ ਕਰ ਲਓ, ਮੱਖੀ ਦਾ ਵੀ ਦਾਗ ਨਹੀਂ ਹੈਗਾ ਗਾ ਗੱਡੀ ਦੇ ਵਿੱਚ।
ਬਿਲਕੁਲ ਨਵੀਂ ਗੱਡੀ ਹੈ ਜੀ।
ਇੱਕ ਬਾਈ ਯਾਰ, ਜਿਹੜੇ ਵੀ ਵੀਰ ਆਪਣੀ ਵੀਡੀਓ ਦੇਖਦੇ ਆ, ਕਮੈਂਟ ਕਰਕੇ ਜਰੂਰ ਦੱਸਿਓ ਕਿਹੜੇ ਕਿਹੜੇ ਵੀਰਾਂ ਦੀ ਡ੍ਰੀਮ ਕਾਰ ਆ। ਆਪਣੀ ਤਾਂ ਹੈਗੀ ਆ, ਤੁਹਾਨੂੰ ਪਤਾ ਹੀ ਹੈਗਾ, SHONKI BATHINDE ਵਾਲੇ ਦੀ ਡ੍ਰੀਮ ਕਾਰ ਆ। ਹਾਂਜੀ, ਅੱਜ ਆਪਾਂ ਫਿਰ ਤੁਹਾਨੂੰ ਰਾਮਪੁਰੇ ਦੇ ਵਿੱਚ ਲੈ ਕੇ ਆਏ ਆਂਗੇ। ਸਵਾਗਤ ਆ ਤੁਹਾਡਾ ਆਪਣੇ ਪੇਜ ਤੇ। ਤੇ ਰਾਮਪੁਰੇ ਦੇ ਵਿੱਚ ਆਪਾਂ ਪਹੁੰਚੇ ਆਂਗੇ। ਜਦੋਂ ਆਪਾਂ ਰਾਮਪੁਰੇ ਤੋਂ ਬਰਨਾਲੇ ਨੂੰ ਜਾਂਦੇ ਆਂਗੇ, ਰਾਮਪੁਰਾ ਮੋਟਰ ਮੋਟਰ ਤੇ ਤੁਹਾਨੂੰ ਆਉਣਾ ਪੈਣਾਗਾ ਜੇ ਤੁਸੀਂ ਸਾਫ਼ ਸੁਥਰੀਆਂ ਗੱਡੀਆਂ ਲੈਣੀਆਂ ਹੈਗੀ, ਚੰਗੀ ਕੰਡੀਸ਼ਨ ਦੀਆਂ ਤੇ ਜਾਇਜ਼ ਰੇਟਾਂ ਤੇ। ਆ ਜਾਓ, ਵੀਰ ਨਾਲ ਅੱਗੇ ਗੱਲਬਾਤ ਕਰਦੇ ਹਾਂ। ਸਵਾਗਤ ਹੈ ਬਾਈ ਜੀ ਆਪਣੇ ਪੇਜ ਤੇ ਜੀ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਵੀ ਕਾਰ ਬਾਜ਼ਾਰ ਤੇ ਪਹੁੰਚਣ ਜੀ।
ਤੇ ਜੀ ਬਾਈ ਜੀ, ਆਪਣੇ ਮਤਲਬ ਵੀ ਜਿੰਨੀਆਂ ਵੀ ਗੱਡੀਆਂ ਹੋਣਗੀਆਂ, ਲੋਨ ਦੀ ਫੈਸਿਲਿਟੀ ਕੀ ਮਿਲੂਗੀ?
ਲੋਨ ਬਾਈ ਜੀ ਸਾਰੇ ਗੱਡੀ ਤੇ ਹੋਊਗਾ, ਠੀਕ ਹੈ ਕਿ ਨਹੀਂ?
ਜੀ
ਵੀ ਮੰਨ ਕੇ ਚੱਲੋ ਕਿਸੇ ਵੀ ਬੰਦੇ ਨੇ ਗੱਡੀ ਕੋਈ ਲੈਣੀ ਹੈ, ਠੀਕ ਨਹੀਂ, ਵੀ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਲੈ ਕੇ ਆ ਜਾਓ, ਬਾਕੀ ਆਪਾਂ ਲੋਨ ਕਰਾ ਕੇ ਦੇ ਦਿਆਂਗੇ।
ਠੀਕ ਹੈ ਜੀ। ਤੇ ਆਪਣੀ ਪਹਿਲੀ ਆ ਗਈ ਵੈਗਨਰ ਹੈ ਨਾ ਵੀਰੇ?
ਹਾਂਜੀ, ਦੋ ਹਜ਼ਾਰ ਦਸ ਮਾਡਲ ਹੈ ਜੀ।
ਮਾਡਲ ਵੀਰੇ ਕਿੰਨਾ ਜੀ?
ਹਾਂਜੀ
ਦਸ ਮਾਡਲ ਹੈਗੀ, ਦਿੱਲੀ ਦਾ ਨੰਬਰ ਹੈ ਨਾ ਵੀਰੇ?
ਹਾਂਜੀ, ਇਹ ਐਨ ਓ ਸੀ ਨਾਲ ਦੇਵਾਂਗੇ ਜੀ।
ਠੀਕ ਹੈ ਜੀ, ਐਨ ਓ ਸੀ ਦੇ ਨਾਲ।
ਹਾਂਜੀ,
ਤੇ ਟਾਇਰ ਚੈੱਕ ਕਰ ਲਓ, ਅਪੋਲੋ ਦੇ ਚਾਰੋਂ ਟਾਇਰ ਲੱਗੇ, ਚਾਰੇ ਨਵੇਂ ਟਾਇਰ ਲੱਗੇ ਹੋਏ ਹੈਗੇ।
ਟਾਇਰ ਨਵੇਂ ਹੈ ਜੀ।
ਤੇ ਇੰਟੀਰੀਅਰ ਵਾਈਜ਼ ਜੇ ਗੱਲ ਕਰੀਏ ਆਪਾਂ, ਇੰਟੀਰੀਅਰ ਚੈੱਕ ਕਰ ਲਓ ਗੱਡੀ ਦਾ, ਬਹੁਤ ਹੀ ਸਾਫ਼ ਸੁਥਰਾ ਇੰਟੀਰੀਅਰ ਪੈਗਾ, ਮੈਟ ਵੀ ਗੱਡੀ ਦੇ ਵਿੱਚ ਲੱਗੇ ਹੋਏ ਹੈਗੇ। ਡਿਮਾਂਡ ਵੀਰੇ ਆਪਾਂ ਇਹਦੀ ਕੀ ਕਰਦੇ ਆਂਗੇ?
ਦੁਬਾਰਾ ਇਹ ਐਨ ਓ ਸੀ ਨਾਲ ਆਪਾਂ ਡੇਢ ਲੱਖ ਰੁਪਏ ਦੀ ਦੇ ਦੇਂਗੇ ਜੀ।
ਐਨ ਓ ਸੀ ਦੇ ਨਾਲ ਡੇਢ ਲੱਖ ਦੀ ਤੁਹਾਨੂੰ ਇਹ ਮਿਲ ਜਾਣੀ ਹੈਗੀ। ਤੇ ਇਦੋਂ ਅੱਗੇ ਵਾਲੀ ਆ ਗਈ ਪੰਜਾਬ ਦੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ scorpio. ਬਾਈ ਜੀ, ਮਾਡਲ ਕਿੰਨਾ ਜੀ?
ਮਾਡਲ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਦੋ ਹਜ਼ਾਰ ਚੌਦਾਂ ਮਾਡਲ।
ਹਾਂਜੀ,
ਟਾਇਰ ਚੈੱਕ ਕਰ ਲਓ, ਟਾਇਰ ਨਵੇਂ ਪਏ ਚਾਰੋਂ ਟਾਇਰ, ਅਲਾਈ ਵੀਲ ਵੀ ਕੰਪਨੀ ਦੇ ਲੱਗੇ ਹੋਏ ਹੈਗੇ।
ਟਾਇਰ ਲਾਏ ਨਵੇਂ ਹੈ ਜੀ। ਹਾਂਜੀ,
ਤੇ ਇੰਟੀਰੀਅਰ ਦੀ ਜੇ ਗੱਲ ਕਰੀਏ ਆਪਾਂ, ਇੱਕ ਵਾਰ ਚੈੱਕ ਕਰ ਲਓ, ਮੱਖੀ ਦਾ ਵੀ ਦਾਗ ਨਹੀਂ ਹੈਗਾ ਗਾ ਗੱਡੀ ਦੇ ਵਿੱਚ, ਜਮਾ ਨਵੀਂ ਪਈ ਹੈ ਸ਼ੋਰੂਮ ਕੰਡੀਸ਼ਨ ਦੀ, ਦੇਖ ਲਓ ਬਹੁਤ ਸਾਫ਼ ਸੁਥਰੀ।
ਬਿਲਕੁਲ ਨਵੀਂ ਗੱਡੀ ਹੈ ਜੀ। A to Z original ਪੇਂਟ ਦੀ ਹੈ ਜੀ,
ਠੀਕ ਹੈ ਜੀ। ਚਲੋ ਸੀਟ ਕਵਰ ਚੈੱਕ ਕਰ ਲਓ, ਸੀਟਾਂ ਦੇ ਵਿੱਚ ਇੰਨੇ ਸੋਹਣੇ ਸੀਟ ਕਵਰ ਚੜੇ, ਨਵੇਂ ਸੀਟ ਕਵਰ ਨੇ ਵੀਰੇ, ਬਿਲਕੁਲ ਨਵੇਂ ਸੀਟ ਕਵਰ ਚੜੇ ਹੋਏ ਆ।
ਬਿਲਕੁਲ ਨਵੇਂ ਚੜਾਈ ਹੈ ਜੀ ਬਿਲਕੁਲ।
ਡਿਮਾਂਡ ਵੀਰੇ ਆਪਾਂ ਕੀ ਕਰਦੇ ਆ ਕਾਰ ਦੀ?
ਇਹਦੀ ਐਨ ਓ ਸੀ ਨਾਲ ਅੱਠ ਲੱਖ ਰੁਪਏ ਜੀ।
ਐਨ ਓ ਸੀ ਦੇ ਨਾਲ ਅੱਠ ਲੱਖ ਰੁਪਈਆ ਵੀ ਡਿਮਾਂਡ ਕਰਦੇ ਆ। ਇੱਕ ਬਾਈ ਯਾਰ, ਜਿਹੜੇ ਵੀ ਵੀਰ ਆਪਣੀ ਵੀਡੀਓ ਦੇਖਦੇ ਆ, ਕਮੈਂਟ ਕਰਕੇ ਜਰੂਰ ਦੱਸਿਓ ਕਿਹੜੇ ਕਿਹੜੇ ਵੀਰਾਂ ਦੀ ਡ੍ਰੀਮ ਕਾਰ ਆ। ਆਪਣੀ ਤਾਂ ਹੈਗੀ ਆ, ਤੁਹਾਨੂੰ ਪਤਾ ਹੀ ਹੈਗਾ, SHONKI BATHINDE ਵਾਲੇ ਦੀ ਡ੍ਰੀਮ ਕਾਰ ਆ scorpio. ਤੇ ਇਦੋਂ ਅੱਗੇ ਵਾਲੀ ਹੈਗੀ ਆ ਕਿ ਬਲੈਰੋ ਹਨਾ ਵੀਰੇ, ਮਾਡਲ
ਬਲੈਰੋ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਚੌਦਾਂ ਮਾਡਲ ਹੈ, ਬਠਿੰਡੇ ਦਾ ਨੰਬਰ ਹੈਗਾ। ਟਾਇਰ ਟੱਪਾ ਚੈੱਕ ਕਰ ਲਓ ਗੱਡੀ ਦਾ, ਅਲਾਈ ਵੀਲ ਚੈੱਕ ਕਰ ਲਓ ਤੇ ਇੰਟੀਰੀਅਰ ਵਗੈਰਾ ਵੀ ਆਪਾਂ ਚੈੱਕ ਕਰਾਵਾਂਗੇ ਗੱਡੀ ਦਾ। ਇਹ ਵੀ ਸਾਫ ਸੁਥਰੀ ਗੱਡੀ ਆ। ਰੰਗ ਪੇਂਟ ਦੀ ਵੀਰੇ
ਫੁੱਲ ਗਰੰਟੀ ਹੈ ਜੀ, ਬੰਪਰ ਹੋ ਸਕਦੇ ਆ ਜੀ, ਬਾਕੀ ਓਰੀਜਨਲ ਪੇਂਟ ਦੀ ਹੈ ਜੀ।
ਮਾੜੇ ਮੋਟੇ ਸਕ੍ਰੈਚ ਕਾਰਨ ਟੱਚਿੰਗ ਕਰਾਏ ਹੋਏ ਹੈਗੇ।
ਹਾਂਜੀ ਹਾਂਜੀ ਹਾਂਜੀ,
ਤੇ ਦੇਖ ਲਓ ਗੱਡੀ ਸਾਫ ਸੁਥਰੀ ਪਈ ਹੈਗੀ, ਇੰਟੀਰੀਅਰ ਵਾਈਜ਼ ਵੀ, ਸੀਟ ਕਵਰ ਵਗੈਰਾ ਵੀ, ਮੈਟ ਮੂਟ ਵੀ ਬਹੁਤ ਸੋਹਣੇ ਲੱਗੇ ਗੱਡੀ ਦੇ ਵਿੱਚ। ਇਹਦੀ ਡਿਮਾਂਡ ਵੀ ਕੀ ਕਰਦੇ ਆਪਾਂ?
ਇਹ ਆਪਾਂ ਦੇ ਦੇਂਗੇ ਜੀ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ।
ਤਿੰਨ ਲੱਖ ਅੱਸੀ ਹਜ਼ਾਰ ਰੁਪਏ। ਮੌਕੇ ਤੇ ਮਾਨਤਾਨ ਹੋ ਜੂ ਵੀਰੇ ਸਾਰੀਆਂ ਗੱਡੀਆਂ?
ਹਾਂਜੀ ਹਾਂਜੀ ਹਾਂਜੀ, ਸਾਰੀ ਗੱਡੀਆਂ 'ਚ ਹੋ ਜੂ ਮੌਕੇ ਤੇ ਮਾਨਤਾ ਜੀ।
ਲਓ ਵੀ, ਜਿੰਨੀਆਂ ਵੀ ਗੱਡੀਆਂ ਸਾਰੀਆਂ ਚੋਂ ਮਾਨਤਾਨ ਹੋ ਜੂਗਾ। ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਲਾਸਟ ਤੱਕ ਜ਼ਰੂਰ ਦੇਖਿਆ ਕਰੋ ਦਰਸ਼ਕੋ, ਆਪਾਂ ਸਾਰੀ ਜਾਣਕਾਰੀ ਗੱਡੀਆਂ ਦਿੰਦੇ ਹੁੰਦੇ ਆ। ਇਦੋਂ ਅੱਗੇ ਵਾਲੀ ਵੀਰੇ ਗੱਡੀ ਕਿਹੜੀ ਹੈ?
ਆਈ ਟੈਨ ਆ ਗਈ ਜੀ,
ਆਈ ਟੈਨ ਮਾਡਲ ਵੀਰੇ
ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਦੋ ਹਜ਼ਾਰ ਬਾਰਾਂ ਮਾਡਲ ਆ, ਟਾਇਰ ਟੱਪਾ ਵਧੀਆ, ਅਪੋਲੋ ਦੇ ਟਾਇਰ ਲੱਗੇ ਆ ਨਵੇਂ ਤੇ ਵੀਲ ਕੱਪ ਲੱਗੇ ਹੋਏ ਟਾਇਰਾਂ ਦੇ ਵਿੱਚ।
ਨਵੇਂ ਟਾਇਰ ਹੈ ਜੀ, ਬਿਲਕੁਲ ਨਵੇਂ।
ਇੰਟੀਰੀਅਰ ਵਾਈਜ਼ ਗੱਡੀ ਇਹ ਵੀ ਬਹੁਤ ਸਾਫ਼ ਸੁਥਰੀ ਹੈਗੀ। ਮੈਟ ਤੁਹਾਨੂੰ ਸਾਰੀਆਂ ਗੱਡੀਆਂ 'ਚ ਮੈਟ ਲੱਗੇ ਹੋਏ ਮਿਲ ਜਾਣਗੇ। ਸੀਟ ਕਵਰ ਵੀ ਚੜੇ ਹੋਏ ਆ ਸਾਰੀਆਂ ਗੱਡੀਆਂ ਦੇ ਵਿੱਚ। ਏਸੀ ਹੀਟਰ ਓਕੇ ਮਿਲ ਜੂ ਸਾਰੀਆਂ ਗੱਡੀਆਂ ਦਾ?
ਓਕੇ ਜੀ, ਓਕੇ, ਏਸੀ ਉਸੀ ਓਕੇ ਚੱਲਦਾ ਜੀ।
ਠੀਕ ਹੈ ਜੀ। ਤੇ ਇਹਦੀ ਫਿਰ ਡਿਮਾਂਡ ਕੀ ਕਰਦੇ ਆਪਾਂ?
ਇਹਦੀ ਆਪਾਂ ਐਨਓਸੀ ਨਾਲ ਦੋ ਲੱਖ ਦਸ ਹਜ਼ਾਰ ਰੁਪਈਆ ਜੀ।
ਦੋ ਲੱਖ ਦਸ ਹਜ਼ਾਰ ਰੁਪਈਆ।
ਹਾਂਜੀ।
ਤੇ ਇਦੋਂ ਅੱਗੇ ਆਲਟੋ ਦੀ ਬਹੁਤ ਡਿਮਾਂਡ ਆਉਂਦੀ ਹੁੰਦੀ ਹੈਗੀ। ਇਹ ਵੀਰੇ ਐਲ ਐਕਸ ਆਈ ਆ?
ਐਲ ਐਕਸ ਆਈ ਹੈ ਜੀ।
ਮਾਡਲ ਵੀਰੇ?
ਮਾਡਲ ਦੋ ਹਜ਼ਾਰ ਗਿਆਰਾਂ ਜੀ।
ਦੋ ਹਜ਼ਾਰ ਗਿਆਰਾਂ ਮਾਡਲ ਆ। ਟਾਇਰ ਇਹਦੇ ਵੀ ਦੋਸਤੋ ਨਵੇਂ ਪਏ ਹੈਗੇ।
ਹਾਂਜੀ।
ਮੂਹਰਲੇ ਟਾਇਰ ਨਵੇਂ ਨੇ, ਮਗਰਲੇ ਅੱਸੀ ਕੁ ਪੈਸੇ।
ਚਾਲੀ ਹਜ਼ਾਰ ਚੱਲੀ ਹੋਈ ਹੈ ਜੀ ਗੱਡੀ।
ਚਾਲੀ ਹਜ਼ਾਰ।
ਹਾਂਜੀ, ਚਾਲੀ ਹਜ਼ਾਰ ਚੱਲੀ ਹੋਈ ਹੈ ਜੀ।
ਲਓ ਵੀ, ਚੱਲੀ ਵੀ ਘੱਟ ਹੀ ਹੋਈ ਹੈਗੀ ਤੇ ਅੰਦਰੋਂ ਤੁਸੀਂ ਦੇਖ ਸਕਦੇ ਹੋ ਸਾਫ ਸੁਥਰੀ ਗੱਡੀ ਪਈ ਆ। ਏਸੀ ਹੀਟਰ ਓਕੇ ਵੀਰੇ ਗੱਡੀ ਦਾ ਇਹਦੇ?
ਹਾਂਜੀ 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 ਹਾਂਜੀ।
ਲਓ ਵੀ, ਏਸੀ ਹੀਟਰ ਤੁਹਾਨੂੰ ਇਹਦਾ ਵੀ ਓਕੇ ਮਿਲ ਜੂਗਾ। ਤੇ ਗੱਡੀਆਂ ਆਪਾਂ ਆਲਮੋਸਟ ਤੁਹਾਨੂੰ ਦਿਖਾਈ ਦਿੱਤੀਆਂ ਗਈਆਂ।
ਇਹ ਐਨਓਸੀ ਨਾਲ ਆਪਾਂ ਦੇਵਾਂਗੇ ਜੀ ਡੇਢ ਲੱਖ ਰੁਪਏ ਦੀ ਜੀ।
ਡੇਢ ਲੱਖ ਰੁਪਏ ਦੀ ਐਨਓਸੀ ਦੇ ਨਾਲ। ਤੇ
ਬਾਕੀ ਕੋਈ ਵੀ ਬੰਦਾ ਤੁਹਾਡਾ ਨਾਂ ਲੈ ਕੇ ਆਊਗਾ ਜੀ, ਉਹਨੂੰ ਫੁੱਲ ਡਿਸਕਾਊਂਟ ਦੇਵਾਂਗੇ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹਾਂਜੀ।
ਠੀਕ ਠੀਕ ਹੈ ਜੀ। ਗੱਡੀਆਂ ਵੀਰਾਂ ਕੋਲ ਹੋਰ ਵੀ ਖੜੀਆਂ ਗਈਆਂ। ਵੀਰਾਂ ਕੋਲ ਦੋ ਆਲਟੋ ਖੜੀਆਂ ਗਈਆਂ ਨੌ ਮਾਡਲ, ਤੇ ਵੈਗਨਰ ਵੀ ਖੜੀ ਹੈ ਨਾ ਵੀਰੇ ਹੋਰ?
ਹਾਂਜੀ ਹਾਂਜੀ।
ਤੇ ਆਪਣੇ ਕੋਲੇ ਬਾਰਾਂ ਤੇ ਅਠਾਰਾਂ ਮਾਡਲ ਖੜੀ ਹੈਗੀ, ਪਹਿਲੇ ਨਾਮ ਦੀ ਆਈ ਟਵੰਟੀ ਖੜੀਆਂ ਗਈਆਂ ਦੋ ਵੀਰਾਂ ਕੋਲ, ਸੱਤਰ ਹਜ਼ਾਰ ਚੱਲੀਆਂ ਹੋਈਆਂ ਗਈਆਂ ਤੇ ਡਿਮਾਂਡ ਵੀ ਉਹਨਾਂ ਦੀ ਜਾਇਜ਼ ਹੀ ਰਹੂਗੀ।
ਆਈ
ਸੰਪਰਕ ਕਰ ਲਓ ਵੀਰਾਂ ਨਾਲ। ਤੇ ਡਿਜ਼ਾਇਰ ਵੀ ਖੜੀ ਹੈ ਪੰਦਰਾਂ ਮਾਡਲ ਪਹਿਲੇ ਨਾਮ ਦੀ, ਪੰਜਾਬ ਦਾ ਹੀ ਨੰਬਰ ਆ ਉਹ ਗੱਡੀ ਦਾ ਵੀ।
ਹਾਂਜੀ।
ਤੇ ਹੋਰ ਵੀ ਗੱਡੀਆਂ ਵੀਰਾਂ ਕੋਲ ਖੜੀਆਂ ਗਈਆਂ। ਇੱਕ ਪੰਦਰਾਂ ਮਾਡਲ ਹਰਿਆਣਾ ਨੰਬਰ ਖੜੀ ਹੈ ਨਾ ਵੀਰੇ, ਡੀਜ਼ਲ ਡਿਜ਼ਾਇਰ ਦੀ।
ਹਾਂਜੀ।
ਤੇ ਹੋਂਡਾ ਅਮੇਜ਼ ਵੀ ਖੜੀ ਹੈ, ਚੌਦਾਂ ਤੇ ਪੰਦਰਾਂ ਮਾਡਲ ਖੜੀ ਹੈ ਵੀਰ ਕੋਲੇ। ਤੇ ਹੋਰ ਵੀ ਆਈ ਟਵੰਟੀ ਵੀ ਖੜੀਆਂ, ਆਲਟੋ ਵੀ ਖੜੀਆਂ ਗਈਆਂ। ਹੋਰ ਵੀ ਗੱਡੀਆਂ ਵੀਰੇ ਕੋਲ ਬਹੁਤ ਹੈਗੀ। ਜੇ ਕਿਸੇ ਨੇ ਗੱਡੀ ਵਿੱਚ ਕਟਾਉਣੀ ਵੀ ਆ ਤੇ ਵੀਰ ਕੱਟ ਵੀ ਲੈਣਗੇ।
ਹਾਂਜੀ ਹਾਂਜੀ।
ਤੇ ਇੱਧਰ ਮਾੜਾ ਝਾਤ ਮਰਾ ਤੇ ਵੀਰਾਂ ਕੋਲ ਮੋਟਰਸਾਈਕਲ ਵੀ ਖੜੇ ਹੈਗੇ ਸੈਕੰਡ ਹੈਂਡ। ਜੇ ਕਿਸੇ ਨੇ ਐਕਟਿਵਾ ਲੈਣੀ, ਐਕਟਿਵਾ ਮਿਲ ਜੂਗੀ। ਪੰਦਰਾਂ ਹਜ਼ਾਰ ਰੁਪਿਆ ਵੀਰ ਕਹਿੰਦੇ ਸੀਗੇ ਭਰ ਕੇ ਤੁਹਾਨੂੰ ਮਿਲ ਜੂਗੀ।
ਹਾਂਜੀ।
ਤੇ ਜੇ ਕੋਈ ਹੋਰ ਜਾਣਕਾਰੀ ਮੋਟਰਸਾਈਕਲਾਂ ਦੀ, ਸਕੂਟਰੀਆਂ ਦੀ ਲੈਣੀ ਆ ਜਾਂ ਕਿਸੇ ਹੋਰ ਗੱਡੀ ਜਾਣਕਾਰੀ ਲੈਣੀ ਆ, ਵੀਰਾਂ ਨੰਬਰ ਆਪਾਂ ਸਕਰੀਨ ਤੇ ਪਾਈ ਦਿੱਤੇ ਹੈਗੇ ਤੇ ਸੰਪਰਕ ਕਰ ਲਿਓ।
ਸਟਾਕ ਦੇ ਸਟਾਕ ਦੇ ਵਿੱਚ ਆਪਣੇ ਕੋਲ ਪੈਂਤੀ ਤੋਂ ਚਾਲੀ ਗੱਡੀਆਂ ਖੜੀਆਂ, ਕੋਈ ਵੀ ਗੱਡੀ ਲੈਣੀ ਹੈ ਆਪਣਾ ਸੰਪਰਕ ਕਰ ਸਕਦੇ, ਆਪਾਂ ਉਹੀ ਗੱਡੀ ਦੇਵਾਂਗੇ ਜੀ ਉਹਨਾਂ ਨੂੰ।
ਠੀਕ ਹੈ ਜੀ। ਇਸ ਵਕਤ ਆਪਾਂ ਜਿੰਨੀਆਂ ਗੱਡੀਆਂ ਸੀਗੀਆਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਗਈਆਂ। ਉਹ ਉਹ ਹੋਰ ਸਾਈਡ ਤੇ ਵੀਰਾਂ ਦੀਆਂ ਗੱਡੀਆਂ ਖੜੀਆਂ ਗਈਆਂ, ਗਰਾਊਂਡ 'ਚ ਖੜੀਆਂ ਗਈਆਂ।
ਹਾਂਜੀ। ਗਡਾਊਂਡ 'ਚ ਖੜੀਆਂ ਜੀ। ਹਾਂਜੀ।
ਤੇ ਆਪਾਂ ਵੀਡੀਓ ਉਹਦੀ ਵੀ ਜਲਦੀ ਲੈ ਕੇ ਆਵਾਂਗੇ। ਤੇ ਆਪਾਂ ਤੁਹਾਨੂੰ ਵੈਸੇ ਦੱਸਤਾ ਵੀਡੀਓ ਦੇ ਵਿੱਚ ਗੱਡੀਆਂ ਹੋਰ ਵੀ ਸਾਈਡ ਤੇ ਖੜੀਆਂ, ਫੋਟੋਆਂ ਤੁਹਾਨੂੰ ਵੀਰ ਪਾ ਦੇਣਗੇ, ਨੰਬਰ ਸਕਰੀਨ ਤੇ ਪਾ ਦਿਓ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।